ਪੰਜਾਬ ਸਰਕਾਰ ਦਾ ਦਮਨ ਚੱਕਰ ਤੇ ਜ਼ਿਆਪਤੀਆਂ ਤੇ ਬਦਲਾਖੋਰੀ ਸਿਖਰਾਂ ਤੇ ਸਿਖਰਾਂ ਤੇ ਪਤਾ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕੀ ਹੋ ਗਿਆ ਸ਼ਾਇਦ ਉਹ ਜਿਹੜਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਸਵਰਾਜ ਦੀ ਨੀਤੀ ਨਾਲ ਚੱਲਾਂਗੇ ਕੱਲੀ-ਕੱਲੀ ਗੱਲ ਲੋਕਾਂ ਨੂੰ ਪੁੱਛ ਕੇ ਕਰਾਂਗੇ ਲੇਕਿਨ ਜਿਹੜਾ ਉਹ ਦਿਨ ਕੋਰਟ ਦੁਨਨੇ ਇਕੱਠ ਹੋਇਆ ਬਰਨਾਲੇ 'ਚ ਸ਼ਾਇਦ ਉਹਨਾਂ ਦੀ ਆਵਾਜ਼ ਉਹਨਾਂ ਉਹਨਾਂ ਤੱਕ ਨਹੀਂ ਪਹੁੰਚੀ ਚਲੋ ਮੈਂ ਤੁਹਾਨੂੰ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ ਛੋਟੀ ਗੱਲ ਹੀ ਕਰਨੀ ਆ ਜਿਹੜਾ ਕੱਲ ਇਕੱਠ ਰੱਖਿਆ ਜਥੇਬੰਦੀਆਂ ਨੇ ਸਦਾ ਖੁੱਲਾ ਸੱਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ ਉਸ ਇਕੱਠ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਮਾਲਵੇ ਦੀ ਧਰਤੀ ਤੇ ਗੈਰਤਮੰਦ اخਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਰਟ ਦੁਨ ਨੇ ਉਸ ਦਿਨ ਪਹੁੰਚੇ ਸੀਗੇ ਐਨ ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠ ਰੱਖਿਆ ਸ਼ਾਇਦ ਕੋਈ ਡ੍ਰੀਮ ਲੈਂਡ ਕਲੋਨੀ ਹੈ ਉੱਥੇ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਿਹੜਾ ਇਕੱਠ ਰੱਖਿਆ ਕੱਲ 3 ਤਾਰੀਖ ਦਿਨ ਸ਼ਨੀਵਾਰ ਹੁਮ ਹੁਮਾ ਕੇ ਉੱਥੇ ਪਹੁੰਚਣਾ ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇੱਕ ਕੱਟ ਕਰਕੇ ਆਪਣਾ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ ਕਿਉਂਕਿ ਸਰਕਾਰ ਨੇ ਸਾਡੇ ਤੇ ਉਤਰ ਉਸ ਤੋਂ ਬਾਅਦ ਵਾਅਦਾ ਕੀਤਾ ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ ਮੈਂ ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ ਪਰ ਕੀ ਸਹਿਣ ਸ਼ਕਤੀ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ ਉਹਦੇ ਤੋਂ ਇੰਨਾ ਸਹਿਮਗੀ ਆ ਸਾਰੀ ਸਰਕਾਰ ਉਹਨਾਂ ਦੀ ਪੁਲਿਸ ਉਹਨਾਂ ਦਾ ਅਮਲਾ ਉਹਨਾਂ ਦਾ ਤੰਤਰ ਕਿ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਸਿਖਾਉਣ ਦੀ ਨੀਤੀ ਤੇ ਉਤਰੇ ਹੁਣ ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ ਆਪਾਂ ਇਸ ਲੜਾਈ ਨੂੰ ਅੱਧਵਾਟੇ ਛੱਟਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਝੋਟੇ ਨੇ ਕਹੀ ਆ ਕਿਸੇ ਜਾਂ ਪਰਵਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਅ ਭਾਨੇ ਸਿੱਧੂ ਨੂੰ ਛਡਾਉਣਾ ਵਾ ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ ਕਿਉਂਕਿ ਝੂਠੇ ਪਰਚਾ ਦਾ ਦੌਰ ਚੱਲ ਰਿਹਾ ਇੱਥੇ ਗੱਲ ਮੈਨੂੰ 1 ਇੰਚ ਬੜਾ ਮੈਨੂੰ ਬੜਾ ਅਫਸੋਸ ਵੀ ਹੁੰਦਾ ਮੈਨੂੰ ਬੜੇ ਹੈਰਾਨਗੀ ਆ ਕਿ ਜੋ ਆਪਾ ਕਹਿ ਰਹੇ ਆ ਭਗਵਾਨਪਤ ਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਕੇ ਜ਼ੁਲਮ ਕਰ ਰਹੀ ਆ ਤੱਕਾਕਾਰੀ ਪੁਲਿਸ ਦਾ ਦੁਰਉਸਤਮਾਲ ਕਰ ਰਹੀ ਆ ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਆ ਇਹੀ ਗੱਲਾਂ ਅਰਵਿੰਦ ਕੇਜਰੀਵਾਲ ਅੱਜ ਜਦੋਂ ਮੈਂ ਗੱਲ ਕਰ ਰਿਹਾ ਉਹਨੂੰ ED ਨੇ ਸਮਨ ਕੱਢੇ ਹੋਏ ਨੇ ਪੰਜਵਾਂ ਸਮਨ ਹੈ ਇਹੀ ਗੱਲ ਕੇ ਕੇਜਰੀਵਾਲ ਦਿੱਲੀ ਦੀ ਸਰਕਾਰ ਕੇ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ ਕਿ BJP ਹਮਾਰੇ ਸਾਥ ਬਹੁਤ ਜ਼ਿਆਦਤੀ ਕਰ ਰਹੀ ਹੈ ਬਹੁਤ ਆਪੋਜੀਸ਼ਨ ਕੇ ਲੀਡਰਸ ਕੋ ਅਕੇਲ ਸਭ ਕੋ ਟਾਰਗੇਟ ਕਰਕੇ ਪਕੜ-ਪਕੜ ਕੇ ਇਲੈਕਸ਼ਨ ਸੇ ਪਹਿਲੇ ਅੰਦਰ ਦੇ ਰਹੀ ਔਰ ਮੈਂ ਇਸ ਦਲੀਲ ਨਾਲ ਤਾਂ ਸਹਿਮਤ ਹਾਂ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਹੋ ਰਿਹਾ ਦੁਰਉਪਯੋਗ ਹੋ ਗਿਆ ਹੋ ਰਿਹਾ ਔਰ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰ ਕੇਜਰੀਵਾਲ ਸਾਹਿਬ ਤੁਸੀਂ ਇੱਥੇ ਦੱਸੋ ਕਿ ਤੁਹਾਡੀ ਸਰਕਾਰ ਇੱਥੇ ਕੀ ਕਰ ਰਹੀ ਹੈ ਜੋ ਤੁਸੀਂ ਮੇਰੇ ਨਾਲ ਕੀਤਾ ਤੁਸੀਂ ਜੋ ਝੂਠੇ ਮੁਕਦਮੇ ਬਣਾ ਕੇ ਇੱਕ ਤੋਂ ਬਾਅਦ ਇੱਕ ਬਣਾ ਕੇ ਮੈਨੂੰ 4 ਮਹੀਨੇ ਅੰਦਰ ਰੱਖਿਆ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ ਉੱਥੇ ਤੁਸੀਂ ਕਹਿੰਨੇ ਕਿ ਸਾਡੇ ਨਾਲ ਧੱਕਾ ਕਰ ਰਿਹਾ ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮਗਲਰ ਦਾ ਸ਼ਬਦ ਯੂਤ ਕੀਤਾ ਮੈਨੂੰ ਬੜਾ ਦੁੱਖ ਹੋਇਆ ਮੈਂ ਜੇਲ੍ਹ ਵਿੱਚ ਸੀਗਾ ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕੱਦਮਾ ਘੜਿਆ ਗਿਆ ਇਹਦਾ ਆਧਾਰ 2017 ਜਦੋਂ ਮੈਂ ਲੀਡਰ ਆਫ oppositon ਸੀਗਾ ਉਦੋਂ ਘੜਿਆ ਗਿਆ ਸੀਗਾ ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਾ ਹਾਂ ਉਸ ਵੇਲੇ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਚਾਂ ਦੇ ਮੇਰੀ ਹਿਫਾਜ਼ਤ ਕੀਤੀ ਸੀ ਸ਼੍ਰੀ ਆਮ ਕਿਆ ਸੀ ਕਿ ਜਿਹੜਾ ਐਨਡੀਪੀਐਸ ਦਾ ਮੁਕੱਦਮਾ ਥੇਰੇ ਤੇ ਝੂਠਾ ਬਣਾਇਆ ਜਾ ਰਿਹਾ ਉਸੇ ਮੁਕਦਮੇ ਚ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਇਸ ਮੁਕਦਮੇ ਚ ਫਾਲਸਲੀ ਇੰਪਲੀਕੇਟ ਕੀਤਾ ਸੋ ਅਗਰ ਏਡੀ ਕਰੇ ਤਾਂ ਉਹ ਬਦਲਾਖੋਰੀ ਆ ਔਰ ਤੁਸੀਂ ਕੱਟੜ ਇਮਾਨਦਾਰ ਹਾਲਾਂਕਿ ਤੁਹਾਡੇ ਬੰਦੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਜਮਾਨਤਾਂ ਰਿਜੈਕਟ ਕਰਤੀਆਂ ਔਰ ਜਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਸਟੈਬਲਿਸ਼ ਹੋ ਰਹੀ ਆ ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜ਼ਮਾਨਤ ਮਿਲ ਗਈ ਆ ਔਰ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਭਗਵੰਤਪਾਨ ਨੇ ਬਹੁਤ ਹਫੜਾ ਦਫੜੀ ਵਿੱਚ 25-25 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ 200 200 ਵਕੀਲਾਂ ਦੀ ਫੌਜ ਛੱਡ ਕੇ ਜਿਹੜਾ ਕਹਿੰਦਾ ਸੀ ਮੈਂ ਮਖ्तार ਅंसारी ਦੇ ਕੇਸ ਵਿੱਚ ਕਾਂਗਰਸ ਵਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣ ਮੇਰੇ ਤਾਂ ਇਹਦਾ 4-5 ਕਰੋੜ ਰੁਪਏ ਖਰਚਦਾ। ਸੋ ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ? ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋਂ ਬੋਲੇ ਚਾਹੇ ਕੋ ਅਕਾਲੀ ਦਲ ਚੋਂ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਲ। ਦਿਸ ਇਜ਼ ਵੈਰੀ ਅਨਫੇਅਰ। ਇਹ ਤਾਂ ਫਿਰ दैट मींस ਤੁਸੀਂ 도ਗਲੀ ਨੀਤੀ ਤੇ 도ਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ। ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੀਆਂ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕਟੜ ਇਮਾਨਦਾਰ ਕਰਦੇ ਸਾਨੂੰ ਸਮਗਲਰ ਸੱਦਦੇ ਆ ਇਹਦੇ باوجود ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ ਤਕੜੇ ਹੋ ਕੇ ਨਾ ਇਡੀ ਦੇ ਸਾਹਮਣੇ ਪੇਸ਼ ਹੋਵੋ ਹੁਣ ਭੱਜੋ ਨਾ ਪੰਜ ਸਮਨ ਤੁਹਾਨੂੰ ਆ ਗਏ ਆ ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ ਪੱਗ ਨਹੀਂ ਬੰਨਣ ਦਿੱਤੀ ਪਾਣੀ ਨਹੀਂ ਪੀਣ ਦਿੱਤਾ ਤੁਹਾਨੂੰ ਤਾਂ ਸਾਧਰੇ ਨੇ ਅਗਰ ਮੈਨੂੰ ਸਾਧਦੇ ਹੁੰਦੇ ਮੈਂ ਸ਼ਰਿਆਮ ਜਾਣਾ ਸੀਗਾ ਉੱਥੇ ਜਾਓ ਔਰ ਅਸੀਂ ਸਾਡੀਆਂ ਸ਼ੁਭਕਾਮਨਾਵਾਂ ਤਗੜੇ ਹੋ ਕੇ ਲੜੋ ਹੁਣ ਡਰੋ ਮਤ ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ ਜਦੋਂ ਆਪਾਂ ਦੂਜੇ ਲਈ ਟੂਆ ਪੱਟਦੇ ਆਂ ਆਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆਂ ਅੰਗਰੇਜ਼ੀ ਦਾ ਹੈਗਾ ਯੂ ਵਿਲ ਰੀਪ ਵਾਟ ਯੂ ਸੋ ਜੋ ਬੀਜੋਗੇ ਆ ਮੇਰੇ ਪਿੱਛੇ ਖੇਤ ਨੇ ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ ਇੱਥੇ ਹੁਣ ਗੰਨਾ ਦਾ ਪੈਦਾ ਹੋਣਾ ਨੇਗਾ ਜੋ ਬੀਜੋਗੇ ਉਹੀ ਵੱਡੋਗੇ ਹੱਲੇ ਵੀ ਸਮਾਂ ਵਾ ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ ਕੱਲ ਤੁਸੀਂ ਸਮਰਨਜੀਤ ਸਿੰਘ ਮਾਨ ਨੂੰ ਡੀਟੇਨ ਕਰਦਾ ਉਹਨੇ ਕਾਲ ਦਿੱਤੀ ਸੀ ਧੂਰੀ ਚ ਕਿਉਂ ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਤੇ ਫਿਰ ਕੀ ਫਰਕ ਹੈ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ ਇੱਕ ਵਾਰ ਫਿਰ ਮੇਰੀ ਪੁਰਜ਼ ਪੁਰਜ਼ੋਰ ਔਰ ਅਪੀਲ ਹੈ ਕਿ ਸਾਰਿਆਂ ਨੂੰ ਉਥੇ ਹਮ ਹਮ ਹਮਾ ਕੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੱਲ 3 ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਮੈਂ ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈ ਰਹੀ ਕੱਲ੍ਹ ਵਾਸਤੇ ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਪੋਗਿਆ ਵਿੱਚ ਆ ਕਿਉਂ ਨਾ ਮਿਸ ਮੇਰੇ ਜਜ਼ਬਾਤ ਮੇਰੀ ਜਿਹੜੀ ਸਪੋਰਟ ਆ ਉਹ ਤੁਹਾਡੇ ਕੱਲ ਦੇ ਇਸ ਇਕੱਠ ਜਿਹੜਾ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ ਉਹ ਤੁਹਾਡੇ ਸਾਰੇ